ਪਿੰਡ ਗੁਰਦਾਸ ਨੰਗਲ, ਜ਼ਿਲ੍ਹਾ ਗੁਰਦਾਸਪੁਰ ਤੋਂ ਇੱਕ ਬੱਚਾ ਦੀਪਕ ਸ਼ਰਮਾ ਨਾਂ ਦਾ ਲਾਪਤਾ ਹੋਇਆ ਹੈ, ਜੋ ਕਿ ਅਜੇ ਤੱਕ ਨਹੀਂ ਮਿਲਿਆ ਤੇ ਲਗਾਤਾਰ ਪੁਲਿਸ ਤੇ ਘਰ ਵਾਲੇ ਉਸ ਨੂੰ ਲੱਭਣ ਦੀ ਕੋਸ਼ਿਸ਼ ਵੀ ਜਿਹੜੀ ਹੈ ਉਹ ਕਰ ਰਹੇ ਨੇ। ਬੱਚੇ ਦੀ ਉਮਰ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਕਰੀਬ 11 ਸਾਲ ਦੇ ਆਸ-ਪਾਸ ਹੈ ਤੇ 6ਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ। ਦੱਸ ਦਈਏ, ਘਰੋਂ ਟਿਊਸ਼ਨ ਪੜ੍ਹਨ ਦੇ ਲਈ ਗਿਆ ਸੀ ਤੇ ਮੁੜ ਕੇ ਵਾਪਸ ਜਿਹੜਾ ਹੈ ਉਹ ਨਹੀਂ ਆਇਆ। ਥਾਣਾ ਧਾਰੀਵਾਲ ਦੀ ਪੁਲਿਸ ਨੇ ਪੂਰੀ ਤਰ੍ਹਾਂ ਪਿੰਡ ਦੇ ਕੈਮਰੇ ਖੰਗਾਲੇ ਨੇ, ਜਿਨ੍ਹਾਂ ਦੇ ਵਿੱਚ ਦੇਖਣ ਨੂੰ ਮਿਲਿਆ ਹੈ ਕਿ ਉਹ ਬੱਚਾ ਪਿੰਡ ਤੋਂ ਸ਼ਹਿਰ ਵੱਲ ਪਾਸੇ ਨੂੰ ਜਿਹੜਾ ਹੈ, ਸ਼ਹਿਰ ਵੱਲ ਨੂੰ ਜਾ ਰਿਹਾ ਹੈ। ਸ਼ਹਿਰ ਵਾਲੇ ਪਾਸੇ ਵਿੱਚ ਕੈਮਰੇ ਖੰਗਾਲਣ ਦੀ ਕੋਸ਼ਿਸ਼ ਕੀਤੀ ਗਈ, ਪਰ ਹਾਲੇ ਤੱਕ ਉਸ ਦਾ ਕੋਈ ਪਤਾ ਜਿਹੜਾ ਹੈ ਉਹ ਨਹੀਂ ਲੱਗਾ। ਜਦੋਂ ਮਾਪਿਓ ਦੇ ਨਾਲ ਇਸ ਬਾਬਤ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਹੈ ਕਿ ਅਸੀਂ ਲੁਧਿਆਣੇ ਦੇ ਵਿੱਚ ਰਹਿੰਦੇ ਹਾਂ ਅਤੇ ਆਪਣੇ ਮੁੰਡਾ ਜਿਹੜਾ ਹੈ ਉਹ ਆਪਣੇ ਦਾਦਾ ਦੇ ਕੋਲ ਰਹਿੰਦਾ ਹੈ। ਪਿੰਡ ਦੇ ਹੀ ਇੱਕ ਸਕੂਲ ਦੇ ਵਿੱਚ ਪੜ੍ਹਦਾ ਹੈ ਤੇ ਬੱਚੇ ਦੀ ਮਾਤਾ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਮਾਂ ਦਾ ਰੋ ਰੋ ਕੇ ਬੁਰਾ ਹਾਲ ਦੱਸਿਆ ਜਾ ਰਿਹਾ ਹੈ। ਉਹਨਾਂ ਦੀ ਇੱਕੋ ਹੀ ਗੁਹਾਰ ਹੈ ਕਿ ਜੇਕਰ ਕਿਸੇ ਨੂੰ ਵੀ ਬੱਚਾ ਮਿਲੇ ਤਾਂ ਮਾਪਿਓ ਦੇ ਨਾਲ ਜਾਂ ਫਿਰ ਧਾਰੀਵਾਲ ਪੁਲਿਸ ਦੇ ਨਾਲ ਲਿੰਕ ਬਣਾ ਕੇ ਬੱਚਾ ਜਿਹੜਾ ਸਾਡਾ ਹੈ ਉਹ ਸਾਡੇ ਤੱਕ ਪਹੁੰਚਾ ਦਿੱਤਾ ਜਾਵੇ।
ਬੱਚਾ ਜਦੋਂ ਘਰੋਂ ਚਲ ਗਿਆ ਤਾਂ ਸਾਨੂੰ ਇੱਦਾਂ ਲੱਗਾ ਕਿ ਕਿਤੇ ਪਿੰਡ ਪੁੰਡ ਵਿੱਚ ਹੀ ਹੋਣਾ, ਕਿਸੇ ਦੇ ਘਰ ਹੋਣਾ, ਜਾਂ ਪਤਾ ਨਹੀਂ ਕਿਸੇ ਕਾਰਨ ਆਇਆ ਨਹੀਂ ਹੋਣਾ। ਲੇਕਿਨ ਉਹ ਸਾਰੀ ਰਾਤ ਬੀਤ ਗਈ, ਸਾਰੀ ਰਾਤ ਲੱਭਦੇ ਰਹੇ, ਸਾਰੀ ਰਾਤ ਨਹੀਂ ਪਰਤੇ ਘਰ ਨੂੰ। ਫਿਰ ਅਗਲੇ ਦਿਨ ਸਵੇਰ ਵੀ ਅਸੀਂ ਸਵੇਰ ਨੂੰ ਪੁੱਜ ਗਏ, 3:30 ਵਜੇ ਤੁਰ ਪਏ ਰਾਤ ਦੇ, 8 ਵਜੇ ਪਹੁੰਚ ਗਏ, ਲੇਕਿਨ ਸਾਰੀ ਜਾਂਚ ਪੜਤਾਲ ਕੀਤੀ, ਕਿਤੇ ਨਹੀਂ ਬੱਚਾ ਮਿਲਿਆ।
ਭੈਣ, ਜਦੋਂ ਬੱਚੇ ਨੂੰ ਤੁਸੀਂ ਮਿਲਦੇ ਗਿਲਦੇ ਸੀ, ਬੱਚਾ ਹੱਸਦਾ ਖੇਡਦਾ ਸੀ?
ਹਾਂਜੀ।
ਬੱਚਾ ਤੁਹਾਡੇ ਤੋਂ ਦੂਰ ਰਹਿੰਦਾ ਸੀ, ਹੋ ਸਕਦਾ ਵੀ ਤੁਹਾਨੂੰ ਮਿਲਣ ਵਾਸਤੇ ਉੱਧਰ ਨਾ ਚਲ ਗਿਆ ਹੋਵੇ।
ਪਤਾ ਨਹੀਂ, ਸਾਨੂੰ ਇਹ ਡਾਊਟ ਹੈਗਾ ਹੈ ਕਿ ਕਿਤੇ ਲੁਧਿਆਣੇ ਨਾ ਹੋਏ ਸ਼ਾਇਦ।
ਜਿਹੜੇ ਤੁਹਾਡੇ ਜਾਣਕਾਰ ਲੁਧਿਆਣਾ ਵਾਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗੀ ਕਿ ਬਸ ਜੇ ਤੁਹਾਨੂੰ ਕਿਤੇ ਵੀ ਬੱਚਾ ਦਿਖਾਈ ਦਿੰਦਾ, ਮੇਰੇ ਭੈਣ ਭਰਾਵਾਂ ਨੂੰ, ਮੇਰੀ ਮਾਤਾਵਾਂ ਨੂੰ, ਕਿਰਪਾ ਕਰਕੇ ਬੱਚੇ ਨੂੰ ਥਾਣੇ ਦੇ ਹਵਾਲੇ ਕਰ ਦੇਣ ਜਾਂ
ਜਿਹੜੇ ਲੋਕ ਭੈਣ ਦੇ ਇਸ ਟਾਈਮ ਅੱਥਰੂ, ਭੈਣ, ਜਿਹੜੇ ਲੋਕ ਤੁਹਾਨੂੰ ਦੇਖ ਰਹੇ, ਉਹਨਾਂ ਨੂੰ ਕੀ ਮੈਸੇਜ ਦਓਗੇ?
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਕਿਰਪਾ ਕਰਕੇ ਜੇ ਬੱਚਾ ਤੁਹਾਨੂੰ ਕਿਤੇ ਵੀ ਮਿਲਦਾ, ਕਿਤੇ ਦਿਖਾਈ ਦਿੰਦਾ, ਤੇ ਕਿਰਪਾ ਕਰਕੇ ਉਹਨਾਂ ਨੂੰ ਹਵਾਲੇ ਕਰ ਦਿਓ, ਸੰਪਰਕ ਕਰ ਦਿਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਖਬਰ ਨੂੰ।
ਹੈਲੋ, ਮੇਰਾ ਬੱਚਾ 14 ਤਰੀਕ ਦਾ ਘਰੋਂ ਟਿਊਸ਼ਨ ਪੜ੍ਹਨ ਗਿਆ, ਪਰ ਵਾਪਸ ਨਹੀਂ ਪਰਤਿਆ ਹੈਗਾ। ਤੇ ਮਤਲਬ ਵੀ ਇੱਥੋਂ ਗਲੀ 'ਚ ਦੇਖਿਆ ਵਾ, ਕੈਮਰੇ 'ਚ ਚੈੱਕ ਕੀਤਾ ਵਾ, ਗਲੀ 'ਚ ਜਾਂਦਾ ਵੇਖਿਆ, ਅੱਗੇ ਜਾਪੂਵਾਲ ਤੱਕ ਅੱਡੇ ਮਤਲਬ ਕਿਸੇ ਨਾਲ ਬੈਠ ਕੇ ਵੀ ਚਲਾ ਗਿਆ, ਅੱਗੋਂ ਪਤਾ ਨਹੀਂ ਚੱਲ ਰਿਹਾ ਵੀ ਕਿੱਥੇ ਗਿਆ, ਕਿੱਥੇ ਨਹੀਂ ਗਿਆ। ਮੈਂ ਲੁਧਿਆਣੇ ਗੱਡੀ ਚਲਾਉਂਦਾ ਵਾਂ, ਡਰਾਈਵਰੀ ਦਾ ਕੰਮ ਕਰਦਾ। ਜੇ ਕਿਸੇ ਭੈਣ ਭਰਾ ਨੂੰ, ਕਿਸੇ ਨੂੰ ਵੀ ਬੱਚਾ ਕਿਸੇ ਮਿਲ ਜਾਂਦਾ ਕਿਤੇ ਧਰਮ ਸਥਾਨ 'ਤੇ, ਕਿਤੇ ਵੀ, ਕਿਤੇ ਚਰਚ 'ਚ, ਗੁਰਦੁਆਰੇ, ਮੰਦਰ 'ਤੇ, ਕਿਤੇ ਬੱਸ ਸਟੈਂਡ 'ਤੇ, ਰੇਲਵੇ ਸਟੇਸ਼ਨ 'ਤੇ ਕਿਸੇ ਨੂੰ ਦਿਖਾਈ ਦਿੰਦਾ, ਤੇ ਕਿਰਪਾ ਕਰਕੇ ਸਾਡਾ ਬੱਚਾ ਸਾਨੂੰ ਵਾਪਸ ਕੀਤਾ ਜਾਵੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਵੇ। ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰ ਦਿਓ, ਕਿਉਂਕਿ ਮੇਰਾ ਭੈਣ ਭਰਾ ਹੀ ਬਹੁਤ ਦੁਖੀ ਦੁਖੀ ਆ ਤੇ ਪਰੇਸ਼ਾਨ ਆ ਜੀ। ਸਾਨੂੰ ਸੋਝ ਨਹੀਂ ਰਿਹਾ ਵੀ ਸਾਡਾ ਬੱਚਾ 3 ਦਿਨ ਤੋਂ ਕਿੱਥੇ ਰਹਿ ਰਿਹਾ। ਉਹ ਘਰ ਤੋਂ ਕਦੀ 1 ਘੰਟੇ ਵਾਸਤੇ ਵੀ ਘਰੋਂ ਨਹੀਂ ਸੀ ਕਦੀ ਗਿਆ ਬਾਹਰ।
ਸੋਨੂ ਜੀ, 14 ਤਰੀਕ ਨੂੰ ਕਿੰਨੇ ਕੁ ਵਜੇ ਗਿਆ ਸੀ?
14 ਤਰੀਕ ਨੂੰ 2 ਵਜੇ ਘਰੋਂ ਗਿਆ ਜੀ।
ਤੇ ਘਰਦਿਆਂ ਨੂੰ ਕਿੰਨੇ ਵਜੇ ਪਤਾ ਲੱਗਾ?
ਘਰਦਿਆਂ ਨੂੰ 7 ਕੁ ਵਜੇ, 7-8 ਵਜੇ ਪਤਾ ਲੱਗਾ ਸ਼ਾਮ ਨੂੰ।
ਤੇ ਤੁਸੀਂ ਉਸ ਟਾਈਮ ਕਿੱਥੇ ਸੀ?
ਮੈਂ ਉਸ ਟਾਈਮ ਲੁਧਿਆਣੇ ਸੀ।
ਤੁਹਾਨੂੰ ਕਿੰਨੇ ਵਜੇ ਫੋਨ ਕੀਤਾ ਇਹਨਾਂ ਨੇ?
ਉਹ ਜਦੋਂ ਅਸੀਂ ਡਿਊਟੀ ਤੋਂ ਮਤਲਬ ਵੀ ਛੁੱਟੀ ਕਰਕੇ ਆਈਦਾ, 8:15 ਵਜੇ ਫੋਨ ਆਇਆ ਸਾਨੂੰ।
ਤੇ ਫਿਰ ਤੁਸੀਂ ਅਗਲੇ ਦਿਨ ਪਹੁੰਚੇ?
ਹਾਂਜੀ, ਅਸੀਂ ਰਾਤ ਨੂੰ 3 ਵਜੇ ਚੱਲ ਪਏ ਸੀ। 3 ਵਜੇ ਘਰੋਂ ਨਿਕਲੇ, ਸਾਨੂੰ ਸਾਰੀ ਰਾਤ ਨੀਂਦ ਨਹੀਂ ਆਈ ਤੇ ਅਸੀਂ 3 ਵਜੇ ਘਰੋਂ ਚੱਲ ਪਿਆ ਤੇ 8:30 ਵਜੇ ਪਿੰਡ ਅਸੀਂ ਪਹੁੰਚ ਗਏ ਆ।
ਤੇ ਜਦੋਂ ਬੱਚੇ ਦੀ ਦੇਖਭਾਲ ਕੀਤੀ ਤੇ ਹੁਣ ਤੱਕ ਜਿਹੜਾ ਆ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕਰਾਈ ਤੁਸੀਂ?
15 ਤਰੀਕ ਨੂੰ। ਹਾਂਜੀ, ਪੁਲਿਸ ਪ੍ਰਸ਼ਾਸਨ ਨੂੰ ਅਗਲੇ ਦਿਨ ਹੀ ਜਦੋਂ ਅਸੀਂ ਉਹਨਾਂ ਦੇ ਸਾਰੇ ਪਿੰਡ ਵਾਲਿਆਂ ਦੇ ਬੜੇ ਸਹਿਯੋਗ ਦੇ ਨਾਲ, ਭੈਣ ਭਰਾਵਾਂ ਦੇ ਨਾਲ ਸਾਰੀ ਰਾਤ ਲੱਭਦੇ ਰਹੇ ਆ। ਜਦੋਂ ਨਹੀਂ ਲੱਭਾ ਤੇ ਅਸੀਂ ਫਿਰ 11 ਕੁ ਵਜੇ ਅਗਲੇ ਦਿਨ ਲਾਗੇ ਲਾਗੇ ਸਾਰੇ ਗੁਰਦੁਆਰੇ, ਮੰਦਿਰ ਦੇਖ ਲਏ, ਕਿਤੇ ਨਹੀਂ ਦਿਖਾਈ ਦਿੱਤਾ ਤੇ ਫਿਰ ਅਸੀਂ ਪੁਲਿਸ ਰਿਪੋਰਟ ਵੀ ਕਰਾਈ ਹੈ।
ਤੇ ਹੁਣ ਤੱਕ ਪੁਲਿਸ ਦੀ ਇਨਕੁਆਇਰੀ ਕਿਵੇਂ ਚੱਲਣ ਡਈ ਹੈ?
ਪੁਲਿਸ ਵਾਲੇ ਸਾਡਾ ਬਹੁਤ ਸਹਿਯੋਗ ਦੇ ਰਹੇ ਆ ਵੀ ਸਾਡਾ ਬਹੁਤ ਸਾਥ ਦੇ ਰਹੇ ਆ। ਅਗਲੇ ਰਾਤ ਦੇ 9-10 ਵਜੇ ਤੱਕ ਇੱਥੇ ਰਹਿੰਦੇ ਨੇ। ਹਰ ਤਰ੍ਹਾਂ ਦੀਆਂ ਟੀਮਾਂ ਘਰ ਆ ਰਹੀਆਂ ਵਾ, ਚੈੱਕ ਕਰ ਰਹੀਆਂ, ਪੁੱਛਗਿੱਛ, ਪਿੰਡ 'ਚ ਵੀ ਪੁੱਛ ਪੜਤਾਲ ਹੋ ਰਹੀ ਆ, ਗੁਰਦੁਆਰੇ, ਮੰਦਿਰ ਸਭ ਕੁਝ ਮਤਲਬ ਵੀ ਛਾਣਬੀਨ ਕਰ ਰਿਹਾ। ਪੁਲਿਸ ਵਾਲਿਆਂ ਨੇ ਬਹੁਤ ਸਾਡਾ ਸਹਿਯੋਗ ਦੇ ਰਿਹਾ ਸੀ, ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਉਹਨਾਂ ਦੇ ਅੱਗੇ ਵੀ ਹੱਥ ਜੋੜਦੇ ਆ ਵੀ ਚਲੋ ਤੁਸੀਂ ਸਾਡੇ ਬੱਚੇ ਨੂੰ ਕਿਤੇ ਨਾ ਕਿਤੇ ਲੱਭ ਕੇ ਸਾਡੇ ਹਵਾਲੇ ਕਰ ਦਿਓ। ਬਹੁਤ ਉਹ ਸਾਡੀ ਮਦਦ ਕਰ ਰਿਹਾ, ਪ੍ਰਸ਼ਾਸਨ ਵੀ ਬਹੁਤ ਮਦਦ ਕਰ ਰਿਹਾ ਇਸ ਟਾਈਮ।
ਸੋਨੂ ਜੀ, ਜਿਸ ਤਰ੍ਹਾਂ ਕਿ ਬੱਚਾ ਗਿਆ ਆ ਤੇ ਬਹੁਤ ਸਾਰੇ ਲੋਕੀ ਕਈ ਇਹ ਵੀ ਸੋਚਦੇ ਬੱਚਾ ਕਿਤੇ ਮੈਂਟਲੀ ਅਪਸੈਟ ਨਹੀਂ ਹੈਗਾ?
ਨਹੀਂ, ਉਹ ਪੜ੍ਹਨ ਲਿਖਣ 'ਚ ਬਹੁਤ ਹੁਸ਼ਿਆਰ ਸੀ, ਉਹ ਛੇਵੀਂ ਕਲਾਸ 'ਚ ਪੜ੍ਹਦਾ ਸੀ।
ਠੀਕ ਆ। ਤੇ ਜਿਸ ਤਰ੍ਹਾਂ ਵੀ ਬੱਚਾ ਗਿਆ ਆ, ਕੀ ਲੱਗਦਾ ਤੁਹਾਨੂੰ, ਜਿਸ ਤਰ੍ਹਾਂ ਤੁਸੀਂ ਲੁਧਿਆਣੇ ਰਹਿੰਦੇ ਸੀ, ਕਿਤੇ ਲੁਧਿਆਣੇ ਵੱਲ ਨੂੰ ਤਾਂ ਨਹੀਂ ਗਿਆ?
ਹਾਂਜੀ, ਸਾਨੂੰ ਥੋੜ੍ਹਾ ਕੁ ਖਿਆਲ ਆ ਵੀ ਮਤਲਬ ਵੀ ਉਹਨੂੰ ਦੋ ਤਿੰਨ ਵਾਰੀ ਸਾਡੇ ਨਾਲ ਆਇਆ ਗਿਆ ਵਾ, ਬੱਸ ਦਾ ਪਤਾ ਇੱਧਰ ਨੂੰ ਜਾਂਦਾ। ਬਾਕੀ ਅਸੀਂ ਮਕਾਨ ਮਾਲਕਾਂ ਨੂੰ ਵੀ ਫੋਨ ਕੀਤਾ ਵਾ ਵੀ ਕਿਤੇ ਦਿਖਾਈ ਦੇ, ਕੰਪਨੀ 'ਚ ਵੀ ਫੋਨ ਕੀਤਾ, ਕਿਤੇ ਇੱਧਰ ਉੱਧਰ ਦਿਖਾਈ ਦਿੰਦਾ ਜਾਂ ਆਉਂਦਾ ਵਾ, ਤੁਸੀਂ ਸਾਨੂੰ ਤੁਰੰਤ ਫੋਨ ਕਰ ਦਿਓ। ਉਹਨਾਂ ਦਾ ਵੀ ਰੋਜ਼ ਕੰਪਨੀ 'ਚ ਵੀ ਫੋਨ ਆਈ ਜਾ ਰਿਹਾ, ਬਾਊ ਦਾ ਵੀ ਆਈ ਜਾ ਰਿਹਾ, ਬਾਕੀ ਮਾਸਟਰਾਂ ਦਾ ਵੀ ਫੋਨ ਕਰ ਰਿਹਾ ਵੀ ਸਾਨੂੰ ਅਜੇ ਤੱਕ ਬੱਚਾ ਤੁਹਾਡਾ ਇੱਥੇ ਨਹੀਂ ਆਇਆ ਹੈਗਾ। ਤੇ ਉਹ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗਦਾ, ਮਕਾਨ ਮਾਲਕ ਵੀ, ਕੰਪਨੀ ਵਾਲੇ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗੇ ਅਸੀਂ ਤੁਰੰਤ ਤੁਹਾਨੂੰ ਫੋਨ ਕਰ ਦਾਂਗੇ।
ਬੱਚੇ ਦੀ ਉਮਰ ਕਿੰਨੀ ਕੁ ਆ?
ਬੱਚੇ ਦੀ ਉਮਰ 11 ਸਾਲ ਜੀ।
11 ਕੁ ਸਾਲ।
ਹਾਂਜੀ।
ਤੇ ਤੁਸੀਂ ਜਿਹੜੀ ਜਨਤਾ ਤੁਹਾਨੂੰ ਦੇਖ ਰਹੀ ਹੈ, ਇਹਨਾਂ ਨੂੰ ਕੀ ਮੈਸੇਜ ਕਹਿਣਾ ਚਾਹੋਗੇ?
ਜਨਤਾ ਨੂੰ ਇਹੋ ਮੈਸੇਜ ਦਿੰਦੇ ਹਾਂ ਕਿ ਇਹ ਭੈਣ ਭਰਾ ਨੂੰ ਕਿਤੇ, ਕਿ ਮੈਂ ਵੀ ਡਰਾਈਵਰ ਭਰਾ ਵਾਂ, ਜੇ ਕਿਸੇ ਡਰਾਈਵਰ ਭਰਾ ਨੂੰ ਵੀ ਦਿਖਾਈ ਦਿੰਦਾ ਤਾਂ ਚਲੋ ਸਾਡਾ ਬੱਚਾ ਉਹਨੂੰ ਵਾਪਸ ਕੀਤਾ ਜਾਵੇ। ਅਸੀਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਚਲੋ ਅਸੀਂ ਕਹਿੰਦੇ ਸਾਡਾ ਬੱਚਾ ਸਾਡੇ ਵਾਪਸ ਆ ਜਾਵੇ।